ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਅੰਮ੍ਰਿਤਸਰ ਦੇ ਰਾਮਬਾਗ 'ਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਬੜੇ ਹੀ ਇਤਿਹਾਸਿਕ ਅਤੇ ਸ਼ਾਨਦਾਰ ਢੰਗ ਦੇ ਨਾਲ ਮਨਾਈ ਗਈ। ਇਹ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਸੰਗਤਾਂ ਦੇ ਸਹਿਯੋਗ ਦੇ ਨਾਲ ਆਯੋਜਿਤ ਕੀਤਾ ਗਿਆ ਸੀ। ਇਸ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਨੇ ਇੱਥੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਹੈ ਕਿ ਇਹ ਇਤਿਹਾਸਿਕ ਪਲ ਨੇ, ਜਦੋਂ ਅਠਾਰਾਂ ਸੌ ਉਣੰਜਾ ਤੋਂ ਬਾਅਦ ਪਹਿਲੀ ਵਾਰ ਰਾਮਬਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੈ, ਗੁਰਬਾਣੀ ਦਾ ਪਾਠ, ਢਾਡੀ ਵਾਰਾਂ ਅਤੇ ਕੀਰਤਨ ਦੀ ਰਸਨਾ ਹੋਈ ਹੈ। ਉਹਨਾਂ ਨੇ ਆਗ੍ਰਹਿ ਕੀਤਾ ਹੈ ਕਿ ਜਿਵੇਂ ਲਾਹੌਰ ਜਾਂ ਹੋਰ ਥਾਵਾਂ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਮਨਾਈ ਜਾਂਦੀ ਹੈ, ਉਸੇ ਹੀ ਤਰ੍ਹਾਂ ਅੰਮ੍ਰਿਤਸਰ ਦੇ ਰਾਮਬਾਗ ਨੂੰ ਵੀ ਹਮੇਸ਼ਾ ਦੇ ਲਈ ਇਹਦੀ ਕੇਂਦਰੀ ਥਾਂ ਬਣਾਇਆ ਜਾਵੇ, ਕਿਉਂਕਿ ਇਹ ਧਰਤੀ ਸਿੱਖ ਵਿਰਾਸਤ ਦੀ ਨਿਸ਼ਾਨੀ ਹੈ। ਸਿੱਖ ਕੌਮ ਨੂੰ ਬਟਾਲਾ, ਗੱਲਾ ਨਗਰ ਅਤੇ ਫਿਲੌਰ ਆਦਿ ਥਾਵਾਂ ਨੂੰ ਵੀ ਸੰਭਾਲ ਕੇ ਰੱਖਣਾ ਚਾਹੀਦਾ ਹੈ। ਜਦੋਂ ਬਿਕਰਮ ਸਿੰਘ ਮਜੀਠੀਆ ਦੇ ਬਾਰੇ ਦੇ ਵਿੱਚ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਧਾਰਮਿਕ ਸੰਗਠਨਾਂ ਨੂੰ ਰਾਜਨੀਤੀ ਤੋਂ ਉੱਪਰ ਰਹਿਣਾ ਚਾਹੀਦਾ ਹੈ। ਇਸ ਤੋਂ ਇਲਾਵਾ ਦਿਲਜੀਤ ਦੋਸਾਂਝ ਦੇ ਵਿਰੋਧ ਦੇ ਬਾਰੇ ਦੇ ਵਿੱਚ ਪੁੱਛੇ ਜਾਣ ਤੇ ਉਹਨਾਂ ਨੇ ਕਿਹਾ ਹੈ ਕਿ ਦੁਨੀਆ ਦੇ ਵਿੱਚ ਨਫ਼ਰਤ ਦੀ ਜਗ੍ਹਾ ਨਹੀਂ ਹੋਣੀ ਚਾਹੀਦੀ। ਇਸ ਸੰਬੰਧ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਹੋਰ ਕੀ ਕੁਝ ਕਿਹਾ ਹੈ, ਆਓ ਸੁਣਦੇ ਹਾਂ।
ਕਦੇ ਸ਼ੇਰੇ ਪੰਜਾਬ।
ਚੱਲ ਰਹੇ ਦਾ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਮ ਦੇ ਉੱਤੇ ਰਾਮ ਬਾਗ ਰੱਖਿਆ। ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਜਿਹੜੀ ਆ, ਇਸ ਰਾਮ ਬਾਗ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਮਨਾਈ ਜਾ ਰਹੀ ਆ। ਮੈਂ ਇਹ ਸਮਝਦਾ ਵਾਂ ਕਿ ਅਠਾਰਾਂ ਸੌ ਉਣੰਜਾ ਤੋਂ ਬਾਅਦ ਪਹਿਲੀ ਵਾਰੀ ਇਸ ਰਾਮ ਬਾਗ ਦੇ ਵਿੱਚ ਅੱਜ ਇਤਿਹਾਸਕ ਪਲ ਬਣੇ ਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਇੱਥੇ ਪ੍ਰਕਾਸ਼ ਹੋਇਆ, ਸਤਿਗੁਰੂ ਜੀ ਦਾ ਗੁਰਬਾਣੀ ਦਾ ਪਾਠ ਹੋਇਆ, ਕੀਰਤਨ, ਢਾਡੀ ਵਾਰਾਂ ਤੇ ਵਿਚਾਰਾਂ ਹੋਈਆਂ। ਮੈਂ ਇਹ ਸਮਝਦਾ ਵਾਂ ਕਿ ਇਹ ਗੁਰੂ ਦੀ ਬਖਸ਼ਿਸ਼ ਆ, ਗੁਰੂ ਦੀ ਰਹਿਮਤ ਆ ਕਿ ਅੱਜ ਅਸੀਂ ਆਪਣੇ ਸ਼ੇਰੇ ਪੰਜਾਬ ਨੂੰ ਉਹਨਾਂ ਦੀ ਵਿਰਾਸਤੀ ਧਰਤੀ ਦੇ ਉੱਤੇ ਖੜ ਕੇ ਜਿਹੜਾ ਬਾਗ ਉਹਨਾਂ ਨੇ ਆਪ ਬਣਾਇਆ ਰਿਹਾ, ਉੱਥੇ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਂਝਾ ਮਹਾਰਾਜਾ ਸੀ। ਉਹਨਾਂ ਦੇ ਰਾਜ ਦੇ ਵਿੱਚ ਫਕੀਰ ਅਜੀਜ਼ੁਦੀਨ ਵੀ ਮੰਤਰੀ ਆ, ਫਿਰ ਦੀਵਾਨ ਮੁਹਕਮ ਚੰਦ ਆ, ਜਨਰਲ ਵੈਨ ਤੂਰਾ ਵਾ। ਉਹਨਾਂ ਨੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਪੰਜਾਬ ਨੂੰ ਚਲਾਇਆ। ਪੰਜਾਬ ਦੇਸ਼ ਉਦੋਂ ਤਰੱਕੀ ਦੀਆਂ ਰਾਹਾਂ ਤੇ ਹੀ, ਕੁੱਤੇ ਦੇ ਗਲ 'ਚ ਵੀ ਕੋਈ ਕੈਂਠਾ ਨਹੀਂ ਲਾਉਂਦਾ। ਕਦੀ ਮਹਾਰਾਜਾ ਸਾਹਿਬ ਦੇ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਹੋਈ, ਅਮਨ ਸਾਰੇ ਪਾਸੇ ਹੀ। ਅੱਜ ਸਾਨੂੰ ਸਾਰਿਆਂ ਨੂੰ ਇਹ ਅਰਦਾਸ ਕਰਨੀ ਚਾਹੀਦੀ ਆ ਕਿ ਸ਼ੇਰੇ ਪੰਜਾਬ ਵਰਗਾ ਰਾਜ ਜਿਹੜਾ ਵਾ ਉਹ ਫੇਰ ਇਸ ਸੰਸਾਰ ਦੇ ਉੱਤੇ ਨਜ਼ਰ ਆਵੇ, ਜਿੱਥੇ ਸਾਰੇ ਭਾਈਚਾਰਿਆਂ ਦੇ ਲੋਕ ਆਪਸੀ ਪ੍ਰੇਮ ਪਿਆਰ ਇਤਫਾਕ ਨਾਲ ਰਹਿਣ ਔਰ ਸਾਰਿਆਂ ਦੇ ਭਲੇ ਦੇ ਜਿਹੜੇ ਕਾਰਜ ਆ ਉਹ ਕੀਤੇ ਜਾਣ। ਨਾਲ ਹੀ ਮੈਂ ਉੱਥੇ ਸੰਗਤ ਨੇ ਕਿਉਂਕਿ ਮੇਰੇ ਸਾਹਮਣੇ ਇਹ ਪੱਖ ਰੱਖੇ ਸੀ ਕਿ ਸ਼ੇਰੇ ਪੰਜਾਬ ਦੀਆਂ ਯਾਦਾਂ ਇੱਥੇ ਮਨਾਈਆਂ ਜਾਣੀਆਂ ਚਾਹੀਦੀਆਂ, ਤਾਂ ਮੈਂ ਵੀ ਇਹ ਮਹਿਸੂਸ ਕਰਦਾ ਤੇ ਮੈਂ ਕੌਮ ਨੂੰ ਅਪੀਲ ਕਰਦਾ, ਇੱਕ ਤੇ ਨਵੰਬਰ ਮਹੀਨੇ ਦੇ ਵਿੱਚ ਸ਼ੇਰੇ ਪੰਜਾਬ ਦਾ ਜਨਮ ਦਿਨ ਆਉਂਦਾ, ਉਹ ਲਾਹੌਰ ਵੀ ਮਨਾਇਆ ਜਾਵੇ, ਹੋਰ ਵੀ ਜਿੱਥੇ ਮਨਾਇਆ ਜਾਂਦਾ ਮਨਾਇਆ ਜਾਵੇ, ਪਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਾਲ ਹੀ ਇਸ ਸਥਾਨ ਦੇ ਉੱਤੇ ਰਾਮਬਾਗ ਦੇ ਵਿੱਚ ਉਹ ਮਨਾਇਆ ਜਾਇਆ ਕਰੇ। ਔਰ ਦੂਜਾ ਮਹਾਰਾਜਾ ਸਾਹਿਬ ਦੀ ਬਰਸੀ ਜਿਹੜੀ ਜੂਨ ਮਹੀਨੇ ਦੇ ਵਿੱਚ ਆਉਂਦੀ ਆ, ਉਹ ਹਰ ਵਾਰੀ ਇੱਥੇ ਮਨਾਈ ਜਾਣੀ ਚਾਹੀਦੀ ਆ, ਕਿਉਂਕਿ ਧਰਤੀ ਮਹਾਰਾਜਾ ਰਣਜੀਤ ਸਿੰਘ ਦੀ ਆ, ਸਿੱਖਾਂ ਦੀ ਵਿਰਾਸਤ ਆ। ਨਾਲ ਹੀ ਸਾਨੂੰ ਆਪਣੀਆਂ ਵਿਰਾਸਤਾਂ ਸੰਭਾਲਣੀਆਂ ਚਾਹੀਦੀਆਂ ਵਾ, ਭਾਵੇਂ ਬਟਾਲਾ ਵਾ, ਭਾਵੇਂ ਦੀਨਾਨਗਰ ਆ, ਭਾਵੇਂ ਫਿਲੌਰ ਆ, ਭਾਵੇਂ ਅੰਮ੍ਰਿਤਸਰ ਆ। ਸਾਨੂੰ ਤੇ ਮਹਾਰਾਜਾ ਦੇ ਰਾਜ ਦਾ ਜੇ ਕੋਈ ਪੱਤਾ ਵੀ ਹੈਗਾ ਨਾ, ਉਹਨੂੰ ਘੁੱਟ ਕੇ ਛਾਤੀ ਨਾਲ ਲਾਉਣਾ ਚਾਹੀਦਾ। ਸਾਡਾ ਆਖਰੀ ਰਾਜਾ ਔਰ ਸ਼ੇਰ ਦਿਲ ਰਾਜਾ, ਜਿਹਦੇ ਰਾਜ ਦੇ ਵਿੱਚ ਲੋਕ ਸੁਖੀ ਵਸੇ ਔਰ ਉਹ ਦਰਾ ਖੈਬਰ ਤੋਂ ਲੈ ਕੇ ਜਮਨਾ ਤੱਕ ਰਾਜ ਹੋਇਆ, ਜਿਹਦੇ ਰਾਜ ਦੇ ਵਿੱਚ ਸਾਰੇ ਵਰਗ ਸੁਖੀ, ਸਾਨੂੰ ਉਸ ਮਹਾਰਾਜੇ ਦੀ ਵਿਰਾਸਤ ਨੂੰ ਪਿਆਰ ਕਰਨਾ ਚਾਹੀਦਾ, ਪ੍ਰੇਮ ਕਰਨਾ ਚਾਹੀਦਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਮਹਾਰਾਜਾ ਰਣਜੀਤ ਸਿੰਘ ਦੀ ਨਿਸ਼ਾਨੀ ਸਾਂਭਣ ਲਈ ਕੋਈ ਉਪਰਾਲਾ ਕੀਤਾ ਜਾਏ?
ਉਪਰਾਲੇ ਕੀਤੇ ਜਾਂਦੇ ਆ ਜੀ। ਆਪਾਂ ਅੱਗੇ ਤੋਂ ਮੇਰੇ ਵੀ ਜਿੱਥੇ ਧਿਆਨ ਦੇ ਵਿੱਚ ਆਊਗਾ, ਆਪਾਂ ਕੌਮ ਨੂੰ ਉੱਥੇ ਅਪੀਲ ਕਰਾਂਗੇ ਕਿ ਆਪਾਂ ਆਪਣੀਆਂ ਵਿਰਾਸਤਾਂ ਨੂੰ ਸੰਭਾਲੀਏ ਤੇ ਸੰਭਾਲ ਕੇ ਉਹਨਾਂ ਨੂੰ ਆਪਾਂ ਜਿਉਂ ਦੀਆਂ ਤਿਉਂ ਰੱਖੀਏ, ਕਿਉਂਕਿ ਇਹ ਇਕੱਲੇ ਸਿੱਖਾਂ ਦੀ ਵੀ ਗੱਲ ਨਹੀਂ ਹੈ, ਹਿੰਦੂ ਵੀਰਾਂ ਦੀ ਵੀ ਗੱਲ ਆ, ਮੁਸਲਮਾਨਾਂ ਦੀ ਵੀ ਗੱਲ ਆ। ਉਹ ਤੇ ਸਾਂਝਾ ਰਾਜਾ ਸੀ, ਠੀਕ ਆ ਬਈ, ਉਹ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਕਰਨ ਵਾਲੇ, ਪਰ ਬਾਕੀ ਧਰਮਾਂ ਨੂੰ ਵੀ ਉਹ ਪਿਆਰ ਕਰਨ ਵਾਲੇ। ਜੇ ਸੋਨਾ ਉਹਨਾਂ ਨੇ ਦਰਬਾਰ ਸਾਹਿਬ ਲਾਇਆ ਤੇ ਕਾਂਸ਼ੀ ਵਿਸ਼ਵਨਾਥ ਮੰਦਿਰ ਨੂੰ ਵੀ ਲਾਇਆ ਤੇ ਉਹ ਸੁਨਹਿਰੀ ਮਸਜਿਦ ਨੂੰ ਵੀ ਲਾਇਆ।
ਸਿੰਘ ਖਾਲਸਾ ਦੀਵਾਨ ਦੇ ਜਿਹੜੇ ਫਾਊਂਡਰ ਮੈਂਬਰ ਸਨ ਸਤਿਆਜੀਤ ਸਿੰਘ ਮਜੀਠੀਆ ਹੈਗੇ ਨੇ, ਉਹਨਾਂ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ। ਉਹ ਫਾਊਂਡਰ ਮੈਂਬਰ ਉਹਨਾਂ ਨੇ ਉਹ ਸੰਸਥਾ ਬਣਾਈ ਸੀ, ਐਡ ਮੈਂਬਰ ਕਰ ਕਿੱਦਾਂ ਦੇਖਦੇ ਹੋ?
ਵੇਖੋ, ਇਹੋ ਜਿਹੀ ਰਾਜਨੀਤੀ ਕਦੀ ਨਹੀਂ ਹੋਣੀ ਚਾਹੀਦੀ। ਅਸੀਂ ਆਪਣੀ ਹੋਸ਼ੀ ਰਾਜਨੀਤੀ ਲਈ ਜਿਹੜੇ ਫਾਊਂਡਰ ਮੈਡਮ ਹੁੰਦੇ ਆ ਨਾ ਮੈਂਬਰ, ਉਹਨਾਂ ਦਾ ਯੋਗਦਾਨ ਤੇ ਹੁੰਦਾ ਹੀ ਆ। ਸਰਦਾਰ ਸੁੰਦਰ ਸਿੰਘ ਮਜੀਠੀਆ, ਉਹਨਾਂ ਦਾ ਨਾਮ ਲੈ ਲਓ ਜਾਂ ਉਹਨਾਂ ਦੇ ਹੋਰ ਬਜ਼ੁਰਗਾਂ ਦਾ ਨਾਮ ਤੇ ਹੈਗਾ ਹੀ। ਬਾਕੀ ਮੈਨੂੰ ਨਹੀਂ ਪਤਾ ਇਹਨਾਂ ਨੇ ਇਦਾਂ ਕਿਉਂ ਕੀਤਾ, ਪਰ ਘੱਟੋ ਘੱਟ ਜਿਹੜੀਆਂ ਚੀਫ ਖਾਲਸਾ ਦੀਵਾਨ ਸਿੱਖਾਂ ਦੀ ਬੜੀ ਸ਼ਾਨਦਾਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਹੀ ਹੋਂਦ ਵਿੱਚ ਆ ਚੁੱਕੀ ਸੀ ਔਰ ਇਹ ਪੂਰੀ ਗੁਰਮਤ ਨੂੰ ਪ੍ਰਣਾਈ ਹੋਈ ਸੰਸਥਾ ਵਾ। ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਨਾ ਪੰਥ ਪ੍ਰਵਾਨਿਤ ਅਕਾਲ ਤਖਤ ਸਾਹਿਬ ਵਾਲੀ, ਉਹਦੇ ਜਿਹੜੇ ਮੁੱਢਲੇ ਕੰਮ ਕੀਤੇ ਸੀ ਉਹ ਚੀਫ ਖਾਲਸਾ ਦੀਵਾਨ ਨੇ ਕੀਤੇ ਸੀ। ਬੜੇ ਸਕੂਲ ਕਾਲਜ ਇਹਨਾਂ ਨੇ ਪੈਦਾ ਕੀਤੇ ਜਿੱਥੋਂ ਸਿੱਖੀ ਬਾਹਰ ਨਿਕਲਦੀ ਸੀ। ਤੇ ਮੈਂ ਤੇ ਇਹ ਚਾਹੁੰਦਾ ਵੀ ਚੀਫ ਖਾਲਸਾ ਦੀਵਾਨ ਆਪਣੇ ਅਸਲੀ ਰੰਗ 'ਚ ਆਵੇ, ਖਾਲਸਾਈ ਸੋਚ ਦੇ ਉੱਤੇ ਫੇਰ ਚੱਲੇ, ਤਾਂ ਕਿ ਇਹ ਜਿਹੜੀਆਂ ਪੰਥ, ਇਹ ਕਿਸੇ ਦੀ ਨਿੱਜੀ ਸੰਸਥਾ ਨਹੀਂ ਆ, ਚੀਫ ਖਾਲਸਾ ਦੀਵਾਨ ਜਾਂ ਕੋਈ ਵੀ ਹੋਰ, ਇਹ ਪੰਥ ਦੀਆਂ ਸੰਸਥਾਵਾਂ ਪੰਥ ਨੂੰ ਜਵਾਬਦੇਹ ਆ। ਇਸ ਕਰਕੇ ਕਿਸੇ ਨੂੰ ਵੀ ਆਪ ਹੁਦਰੀ ਨਹੀਂ ਕਰਨੀ ਚਾਹੀਦੀ, ਪੰਥ ਦੀਆਂ ਭਾਵਨਾਵਾਂ ਜ਼ਰੂਰ ਦੇਖਣੀਆਂ ਚਾਹੀਦੀਆਂ।
ਅਮਰੀਕਾ ਦੇ ਵਿੱਚ
ਤੁਸੀਂ ਲੈਟਰ ਵੀ ਕੱਢੀ ਆ, ਉਸ ਤੋਂ ਬਾਅਦ ਬਾਨਵੇਂ ਜਿਹੜੇ ਚੀਫ ਖਾਲਸਾ ਦੇ ਮੈਂਬਰ ਸ਼ਾਮਲ ਕੀਤੇ ਫਿਰ ਦੁਬਾਰਾ, ਤੇ ਪੰਦਰਾਂ ਦਿਨ ਦਾ ਸਮਾਂ ਦਿੱਤਾ ਕਿ ਆ ਕੇ ਸ਼੍ਰੀ ਅਕਾਲ ਤਖਤ ਆਪਣਾ ਉਹ
ਆਉਣਗੇ ਪੰਦਰਾਂ ਦਿਨ ਦੇ ਵਿੱਚ ਜੀ।
ਬਾਰਾਂ ਦਿਨ ਹੋ ਗਏ ਜੀ ਹਜੇ।
ਦੇਖੋ, ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ, ਭਾਈ ਸਤਨਾਮ ਸਿੰਘ ਬੰਬਈ ਤੋਂ, ਹੋਰ ਇੱਥੋਂ ਵੀ ਇਹਨਾਂ ਦੇ ਮੈਂਬਰਾਂ ਨੇ ਸ਼ਿਕਾਇਤਾਂ ਦਿੱਤੀਆਂ। ਤਾਂ ਇਹ ਕੋਈ ਗੱਲ ਵੀ ਨਹੀਂ ਆ। ਅਕਾਲ ਤਖਤ ਸਾਹਿਬ ਅੱਗੇ ਵੀ ਗੁਰਮੁਖ ਬਹਿਸੋ ਸਫਾ ਵਿਛਾਏ ਦੇ ਮੁਤਾਬਕ ਸੱਦਦਾ ਵਾ, ਉਹਦੇ ਮੁਤਾਬਕ ਸੱਦੇ ਆ। ਜੋ ਚੀਫ ਖਾਲਸਾ ਦੀਵਾਨ ਦਾ ਸੰਵਿਧਾਨ ਆ ਉਹਦੇ ਮੁਤਾਬਕ ਗੱਲ ਹੋਊਗੀ ਤੇ ਗੁਰੂ ਦੀ ਮਰਿਆਦਾ ਦੇ ਮੁਤਾਬਕ ਗੱਲ ਹੋਊ।
ਸਿੰਘ ਸਾਹਿਬ, ਇੱਕ ਨਾ ਸਕੂਲ, ਅਹ, ਸਰਕਾਰੀ ਸਕੂਲ ਅਮਰੀਕਾ ਦੇ ਵਿੱਚ ਜਿ- ਜਿਹਦਾ ਨਾਮ ਜਸਵੰਤ ਸਿੰਘ ਖਾਲੜਾ ਨਾਂ ਤੇ ਰੱਖਿਆ ਗਿਆ ਹੈ, ਕੀ ਕਹਿਣਾ ਚਾਹੋਗੇ ਕਿ ਦੁਨੀਆ ਭਰ ਚ
ਬਹੁਤ ਬਹੁਤ ਵਧੀਆ ਗੱਲ ਹੈ ਜੀ। ਅੱਜ ਮਨੁੱਖੀ ਹੱਕਾਂ ਦੀ ਗੱਲ ਤੇ ਸਾਰੇ ਸੰਸਾਰ ਨੂੰ ਲੋੜ ਆ ਨਾ, ਤੇ ਮਨੁੱਖੀ ਹੱਕਾਂ ਦੇ ਅਲੰਬਰਦਾਰ ਹੀ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਜਿਹੜੇ ਲਾਵਾਰਸ ਲਾਸ਼ਾਂ ਦਾ ਹਿਸਾਬ ਲਾਉਂਦਿਆਂ ਲਾਉਂਦਿਆਂ ਹਕੂਮਤ ਨੇ, ਉਸ ਵੇਲੇ ਦੀ ਹਕੂਮਤ ਨੇ ਉਹਨਾਂ ਨੂੰ ਵੀ ਲਾਵਾਰਸ ਬਣਾਤਾ। ਅੱਜ ਉਹਨਾਂ ਦੀ ਸੋਚ ਵਰਲਡ ਸੰਸਾਰ ਤੇ ਚੱਲ ਗਈ ਆ ਔਰ ਇਹ ਬਹੁਤ ਚੰਗਾ ਕਦਮ ਆ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਤੇ ਜਿਹੜਾ ਸਕੂਲ ਬਣਿਆ, ਮੈਂ ਇਹਦਾ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਰਣਜੀਤ ਵਾਲੇ ਦੇ ਨਾਲ ਵਿਵਾਦ ਜ਼ਿਆਦਾ ਹੋ ਰਿਹਾ ਜੀ, ਕੀ ਕਹੋਗੇ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ, ਵੈਸੇ ਤੇ ਵੇਖੋ ਇਹ ਕੋਈ ਮਸਲਾ ਜਿਹੜਾ ਵਾ ਆਪਣੇ ਲੈਵਲ ਦਾ ਨਹੀਂ, ਭਾਰਤ ਦੁਨੀਆ ਦੇ ਵਿੱਚ ਕਿਤੇ ਵੀ, ਦੁਨੀਆ ਦੇ ਵਿੱਚ ਕਿਤੇ ਵੀ ਇੰਨੀ ਨਫ਼ਰਤ ਨਹੀਂ ਚਾਹੀਦੀ ਵੀ ਆਪਾਂ ਹਰ ਚੀਜ਼ ਨੂੰ ਇੰਨੀ ਨਫ਼ਰਤ ਦੇ ਨਾਲ ਵੇਖੀਏ। ਅਸਮਾਨ ਤੁਸੀਂ ਵੇਖ ਲਓ ਉੱਪਰ ਜੁੜਿਆ ਹੋਇਆ, ਹਵਾ ਜਿਹੜੀ ਉਧਰੋਂ ਵੀ ਐਨੂੰ ਚੱਲ ਜਾਂਦੀ ਹੈ, ਇਧਰੋਂ ਵੀ ਉਧਰ, ਉਧਰੋਂ ਵੀ ਇੱਧਰ ਆਉਂਦੀ ਆ। ਪੰਛੀ ਕੀ ਆਪਾਂ ਇਹਦੇ ਤੇ ਵੀ ਪਾਬੰਦੀ ਲਾਵਾਂਗੇ? ਤਾਂ ਇੱਥੇ ਸਾਨੂੰ ਗੁਰੂ ਦਾ ਸੰਦੇਸ਼ ਯਾਦ ਰੱਖਣਾ ਚਾਹੀਦਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਇਸ ਦੁਨੀਆ ਦੇ ਵਿੱਚ ਨਫ਼ਰਤਾਂ ਨੂੰ ਕੋਈ ਥਾਂ ਨਹੀਂ ਚਾਹੀਦੀ, ਮੁਹੱਬਤ ਦਾ ਪੈਗਾਮ ਜਾਣਾ ਚਾਹੀਦਾ ਤੇ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਇਹ ਦੇਸ਼ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ।